ਮਾਰ ਮਾਰ ਦਿਓ ਮੇਰੇ ਵੀਰੋ। ਪਹਿਲੀ ਰੇਡ ਆ ਕਹਿੰਦੇ ਜ਼ਿਲ੍ਹੇ ਸੰਗਰੂਰ ਚੋਂ ਚੱਲ ਕੇ ਆਇਆ ਹੈ ਕਿ ਸਾਡਾ ਨਹੀਂ ਕਸੂਰ, ਸਾਡਾ ਜ਼ਿਲ੍ਹਾ ਸੰਗਰੂਰ। ਆ ਫਰੀਦਕੋਟੀਆ ਆ ਕਹਿੰਦੇ ਮੇਰੇ ਮਿੱਤਰੋ ਛੋਟਾ ਇੰਦਰਜੀਤ ਕਿ ਦਾ ਮਾਰੇ ਭਲਵਾਨੀ ਰੇਡਰ ਦੂਰੇ ਕਰ ਦਿੰਦਾ, ਘਰ ਦੇ ਨੰਬਰ ਪਲ ਦੇ ਵਿੱਚ ਹੀ ਪੂਰੇ ਕਰ ਦਿੰਦਾ। ਹਰਦਿੱਤ ਸਿੰਘ ਮੈਂਬਰ ਤੇ ਸਾਡਾ ਅਰਸ਼ ਰਾਲ ਮਰਾੜ ਕਲਾਂ ਤੇ ਸਿਮਰਨ ਸਾਡਾ ਖੋਸਾ ਤੇ ਨਾਲ ਸਾਡਾ ਵੱਡਾ ਭਰਾ, ਸਾਰੇ ਵੀਰਾਂ ਦਾ ਵੱਡਾ ਧੰਨਵਾਦ ਹੈ। ਵੱਡੀ ਟੀਮ ਸਪਾਂਸਰ ਕੀਤੀ ਹੈ। ਅਗਲੀ ਰੇਡ ਹੈਪੀ ਆ ਗਿਆ ਦਿਓਲ, ਹੁਣ ਇੱਧਰ ਧਿਆਨ ਦੇ ਭਾਈ ਬੰਦਾ।
ਲਓ ਸਾਹਮਣੇ ਕਹਿੰਦੇ ਭਗਤ ਦੁਨੀ ਚੰਦ ਦੀ ਧਰਤੀ ਹੈ, ਮਈਆਂ ਵਾਲਾ ਪਿੰਡ ਹੈ, ਜੀਰੇ ਦੇ ਕੋਲੇ ਜੇ ਬਿਲਕੁਲ ਲਾਗੇ ਕਰਕੇ ਸੋਢੀ ਵਾਲਾ ਲੰਘਦਿਆਂ ਤੇ ਮਈਆਂ ਵਾਲਾ ਪਿੰਡ ਹੈਪੀ ਦਾ। ਦੂਜੇ ਪਾਸੇ ਖੁਸ਼ੀ ਚੰਨੂ ਵਾਲੇ ਪਿੰਡ ਦਾ।
ਖੁਸ਼ੀ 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 ਖੁਸ਼ੀ, ਵਾਹਿਗੁਰੂ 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 ਵਾਹਿਗੁਰੂ।
ਆਹ ਖੁਸ਼ੀ ਤੇ ਹੈਪੀ 100 ਵਾਟ ਦਾ ਬਲਬ ਹਰ ਇੱਕ ਗਲੀ ਮੋੜ ਤੇ ਜਗਦਾ।
ਮੇਰੇ ਮਾਝੇ ਵਾਲੇ ਮੁੰਡੇ, ਦਬਾਬੇ ਵਾਲੇ ਮੁੰਡੇ, ਮਾਲਵੇ ਤੇ ਬਾਹਰ ਦੀ ਗੱਲ ਚੱਲਦੀ ਆ। ਸਿਕੰਦਰ ਆ ਗਿਆ ਵੀ।
ਆਓ ਸਿਕੰਦਰ ਆ ਗਿਆ ਕਹਿੰਦੇ ਮੇਰੇ ਵੀਰੋ ਜਲਾਲ ਵਾਲਾ ਹੈ। ਟਿੰਡੂ ਰਹਿਲ ਬਾਈ ਦਾ ਬਹੁਤ ਵੱਡਾ ਧੰਨਵਾਦ ਹੈ, ਸੁਬਾਹ ਤੋਂ ਲੈ ਕੇ ਪਾਣੀ ਦੀ ਸੇਵਾ ਕਰ ਰਿਹਾ ਹੈ। ਆਹ ਧਰਤੀ ਤੇ ਜਦੋਂ ਜ਼ੁਲਮ ਵਧਿਆ, ਧਰਤੀ ਨੇ ਡਿੱਕਿਆ ਯੋਧੇ ਦੀਆਂ ਰਾਵਾਂ ਨੂੰ। ਇੱਥੇ ਕਈ ਸੂਰਵੀਰਾਂ ਨੇ ਜਨਮ ਲਿਆ, ਮਾਣ ਮਿਲਿਆ ਸੀ ਉਦੋਂ ਮਾਵਾਂ ਨੂੰ। ਇੱਥੇ ਕਈ ਜ਼ਾਲਮ ਜੰਮੇ, ਨਿਕਲੇ ਦੁਨੀਆ ਲਈ ਨਿਕੰਮੇ। ਭੁੱਲੇ ਨਾ ਉਸ ਪਤੰਦਰ ਨੂੰ, ਚਲੋ ਨੀ ਸਹੀਓ ਰੋਵਣ ਚੱਲੀਏ ਆ ਮੇਰੇ
ਮੇਰੇ ਯਾਰ ਸਿਕੰਦਰ ਨੂੰ ਚੱਲੋ ਨਹੀਂ ਸਹੀਓ ਰੋਵਣ ਚੱਲੀਏ। ਮੇਰੇ ਯਾਰ ਸਿਕੰਦਰ ਨੂੰ ਆ ਰਮਦਾਸ ਦੀ ਧਰਤੀ ਤੋਂ ਚੱਲ ਕੇ ਆਇਆ ਹੈ ਮੁੰਡਾ, ਮਾਝੇ ਚੋਂ ਆਇਆ ਹੈ। ਉਹ ਮੁੰਡਾ ਮਾਝੇ ਚੋਂ ਆਇਆ ਹੈ ਕਿ ਅੰਮ੍ਰਿਤਸਰ ਗੁਰੂਆਂ ਦੀ ਧਰਤੀ, ਮੋਗੇ ਵਾਲੇ ਫੌਜ ਵਿੱਚ ਬਾਹਲੇ ਭਰਤੀ। ਅੱਜ ਮੋਗੇ ਵਾਲੇ ਵੀ ਹੈ, ਅੱਜ ਅੰਮ੍ਰਿਤਸਰੀਏ ਵੀ ਆ। ਆ ਟੱਕਰ, ਆ ਚੱਕਰ, ਆ ਟੱਕਰ ਤੇ ਚੱਕਰ। ਸ਼ੀਨਾ, ਸ਼ੀਨਾ ਕੋਸ਼ਿਸ਼ ਕਰਦਾ ਹੈ, ਨੰਬਰ ਮੰਗੇ ਦਾ। ਅਗਲੀ ਰੇਡ ਸ਼ਾਦੀ ਹਰੀ ਦੀ ਧਰਤੀ, ਮੋਨੂ ਆ ਗਿਆ। ਲੈ ਵੀ ਯਾਰ
ਆਓ ਮੋਨੂ ਕਹਿੰਦੇ ਮੇਰੇ ਵੀਰੋ ਸ਼ਾਦੀ ਹਰੀ ਦੀ ਧਰਤੀ ਦਾ ਜਾਫੀ ਚਾਰ ਨੇ। ਮੈਚ ਕਾਦਾ ਕਹਿੰਦੇ ਕੁੰਡੀਆਂ ਦੇ ਸਿੰਘ ਫਸ ਗਏ, ਪਰ ਦੂਜੇ ਪਾਸੇ ਆ ਮੋਨੂ ਕਦੇ ਦਿੱਲੀ ਵਾਲੇ ਦੇ ਚਰਚੇ ਹੁੰਦੇ ਆ। ਉਧਰ ਬਰੈਂਪਟਨ ਤੋਂ ਕਹਿੰਦੇ ਸਿੱਧੀਆਂ ਤਾਰਾਂ, ਓਏ ਚੱਕ ਜਾਨੀ ਸਰ ਵਾਲਾ ਝੋਟਾ ਲਾਈਵ ਵੇਖੀ ਜਾਂਦਾ ਮੇਰੇ ਮਿੱਤਰੋ। ਹਰਦੀਪ ਗਹਿ ਗੱਡਮਾ ਕਹਿੰਦੇ ਧੰਨਵਾਦ ਕਰਦੇ ਆ, ਵੱਡੀ ਮੁਬਾਰਕਬਾਦ ਭੇਜਦਾ। ਲਓ ਸਾਹਮਣੇ ਕਹਿੰਦੇ ਕਬੱਡੀ ਖੇਡ ਮੈਦਾਨ ਦੇ ਵਿੱਚ ਜਾਫੀ ਚਾਰ ਨੇ, ਚਾਰਾਂ ਦੇ ਵਿੱਚੋਂ ਹੁਣ ਵੇਖਾਂਗੇ ਜਸ਼ਨ ਖੜਾ ਹੈ ਤੇ ਨਾਲ ਕਹਿੰਦੇ ਮੇਰੇ ਵੀਰੋ ਬਾਬੂ ਹੈ, ਨਾਲ ਕਹਿੰਦੇ ਦਰਸ਼ਨ ਹੈ। ਦਰਸ਼ਨ ਦਾ ਡੌਲਾ ਕਹਿੰਦੇ ਮੇਰੇ ਮਿੱਤਰੋ ਇੱਕ ਪਾਸੇ ਖੁਸ਼ੀ ਨੇ ਫੜਿਆ ਹੋਇਆ ਹੈ, ਹੁਣ ਇੱਕ ਪਾਸੇ ਚਾਰ ਜਾਫੀਆਂ ਦੇ ਵਿੱਚੋਂ ਆਹ ਜਸ਼ਨ ਹੈ, ਆਹ ਜਸ਼ਨ ਹੈ।
ਜਸ਼ਨ, ਜਸ਼ਨ ਤੇ ਸੰਦੀਪ ਭਿੰਡਰਾਂ ਵਾਲਾ ਕਹਿੰਦੇ ਮੇਰੇ ਵੀਰੋ ਬੜੇ ਲੰਮੇ ਸਮੇਂ ਤੋਂ ਵਾਪਸੀ ਕੀਤੀ ਹੈ ਕਿ ਕਿਤਾਬਾਂ ਤੇ ਧੂੜ ਪੈਣਾ ਭਿੰਡਰਾਂ ਵਾਲਿਆ ਕਦੇ ਕਹਾਣੀਆਂ ਨਹੀਂ ਖਤਮ ਹੁੰਦੀਆਂ। ਨੌਜਵਾਨਾਂ ਹੋ ਤਗੜਾ, ਲਾ ਮਿਹਨਤ ਤੇ ਦੁਨੀਆ ਤੇ ਭਿੰਡਰ ਭਿੰਡਰ ਫਿਰ ਤੋਂ ਕਰਾ ਦੇ। ਅਗਲੀ
ਆਹ ਦੁਨੀਆ ਤੇ ਭਿੰਡਰ ਭਿੰਡਰ ਫਿਰ ਤੋਂ ਕਰਾ ਦੇ ਕਾਕਾ ਸਾਡਾ ਤੇ ਨਾਲ ਸੋਨੀ
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ ਜੀ, ਪਿਆਰ ਨਾਲ, ਕੋਈ ਗੱਲ ਨਹੀਂ।
ਭਾਈ ਰੂਪੇ ਤੋਂ ਲਾਈਵ ਜੁੜੇ ਹੋਏ ਆ, ਬਹੁਤ ਵੱਡਾ ਸਤਿਕਾਰ ਹੈ।
ਕੋਈ ਨਹੀਂ, ਪਿਆਰ ਨਾਲ ਕਹਿੰਦੇ ਹੁੰਦੇ ਆ ਰਾਜੀਨਾਮਾ ਕਰ ਲੋ, ਨਿਬੜ ਜਾਂਦੇ ਆ, ਉਹ ਗੱਲ ਕਹਿੰਦੇ ਆ।
ਗੁਰਜੀਤ ਚੋਟੀਆਂ ਵਾਲਾ ਮੁੰਡਾ ਕਹਿੰਦੇ ਰੇਡ ਪਾਉਣ ਲਈ ਵਧਿਆ ਹੋਇਆ ਹੈ। ਚਾਰ ਚਾਰ ਚਾਰੋਂ ਤਿਆਰ ਬਰ ਤਿਆਰ, ਚਾਰ। ਲੈ ਵੀ ਛੋਟਿਆ, ਏ ਆ ਕਹਿੰਦੇ ਮਜੀਠੇ ਤੋਂ ਚੱਲ ਕੇ ਆਇਆ ਹੈ। ਅੰਬਰਸਰੀਆ, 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 ਅੰਬਰਸਰੀਆ ਪਾ ਗਿਆ ਬਗਲਾਂ 'ਚ ਹੱਥ, ਅੰਬਰਸਰੀਆ ਪਾ ਗਿਆ ਬਗਲਾਂ 'ਚ ਹੱਥ, ਅੰਬਰਸਰੀਆ।
ਅੰਬਰਸਰੀਆ ਪਾ ਗਿਆ ਬਗਲਾਂ 'ਚ ਹੱਥ, ਪਰ ਸਾਉ ਕਿਆ ਵਾਲਿਆ ਉਹਦਾ ਪਤੰਦਰ ਦਾ ਨਾਮ ਹੀ ਦੱਸ ਦੇ ਪਿਆਰ ਨਾਲ ਯਾਰ, ਕੀ ਕਰੀ ਜਾਂਦੇ ਹੋ?
ਪਿਆਰ ਨਾਲ ਬਾਈ ਜੀ, ਜਿਹੜੀ ਟੀਮ ਬਾਈ ਆ ਕੋਈ ਕਰੂ, ਟੀਮਾਂ ਕੱਟੀਆਂ ਜਾਣਗੀਆਂ ਬਾਈ, ਦੋਨੇ ਕੱਟੀਆਂ ਜਾਣਗੀਆਂ, ਫੇਰ ਨਾ ਇਤਰਾਜ਼ ਕਰੋ।
ਪਹਿਲਾਂ ਤਾਂ ਯਾਰ ਕੋਚ ਬਾਹਰ ਹੁਣ, ਕੋਚ ਬਾਹਰ ਹੁਣ।
ਹਾਂ,
ਆਹ ਰੈਫਰੀ ਸਾਹਿਬਾਨਾਂ ਨੂੰ ਬੇਨਤੀ ਹੈ, ਬਾਉਂਸਰ ਵੀਰਾਂ ਨੂੰ ਬਾਈ ਆ ਕੇ ਕੋਚਾਂ ਨੂੰ ਬਾਹਰ ਲੈ ਕੇ ਜਾਓ ਯਾਰ। ਆ ਜਿਹੜੇ ਕੋਚ ਨਾਲ ਆਏ ਆ ਖਾਤੇ 'ਚ ਆ ਜੁੜਿਆ, ਜਿਵੇਂ ਬਲਕਾਰ ਨਖੀਲਾ ਕਹਿੰਦਾ ਹੁੰਦਾ ਆਹ ਦੋ ਜਣਿਆਂ ਵਿੱਚ ਮਾੜਾ ਹੁੰਦਾ ਉਹ ਫਾਨਾ।
ਫਾਨਾ ਆੜਿਆ ਤੀਜੇ ਦਾ, ਦੋ ਜਣਿਆਂ ਵਿੱਚ ਮਾੜਾ ਹੁੰਦਾ ਫਾਨਾ ਆੜਿਆ ਤੀਜੇ ਦਾ, ਪਰ ਅੱਜ ਕਹਿੰਦੇ ਆ ਦੋ ਵੀਰ ਨੇ, ਉਹ ਥਾਪੀ ਵੱਜੀ ਐ, ਆਹ ਥਾਪੀ ਵੱਜੀ ਐ, ਅੱਜ ਕਹਿੰਦੇ ਸਿਰਾ ਹੋਈ ਜਾਂਦਾ। ਉਹ ਕਈ ਕਹਿੰਦੇ ਸੀ ਸਨੇਰਾਂ ਵਾਲੇ ਖਤਮ ਹੋ ਗਏ ਐ, ਪਰ ਵਾਹ ਚੋਬਰਾ। ਅਗਲੀ ਰੇਡ ਮੰਗਾ ਮਾਝੇ ਵਾਲਾ ਆ ਗਿਆ।
ਆ ਮੰਗਾ ਮਾਝੇ ਵਾਲਾ ਕਹਿੰਦੇ ਗੁਰੂ ਦਾ ਖਾਲਸਾ, ਹੜਬੇ ਬਾਬਲਾ ਹੜਬੇ, ਮੇਰਾ ਮਾਝੇ ਸਾਕ ਨਾ ਕਰਵੇ, ਉੱਥੋਂ ਦੇ ਜੱਟ ਬੁਰੇ ਸੁਣੀਦੇ, ਊਠਾਂ ਨੂੰ ਪਾਉਂਦੇ ਖਲਵੇ, ਖਲ ਤਾਂ ਮੈਥੋਂ ਕੁੱਟੀ ਨਾ ਜਾਵੇ, ਧੌਣੋਂ ਲੈਂਦੇ ਫੜਵੇ, ਮੇਰਾ ਉੱਡੇ ਡੋਰੀਆ। ਆ
ਮਹਿਲਾ ਵਾਲੇ ਘਰ ਵੇ ਮੇਰਾ ਉੱਡੇ ਡੋਰੀਆ। ਹਣੀ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਤੇ ਚਿਰਾਗ ਦੀਨ ਮਈਆਂ ਵਾਲੀਆ ਕਬੱਡੀ ਦਾ ਵੱਡਾ ਜਾਫੀ ਹੈ, ਵੱਡਾ ਪਿਆਰ ਹੈ ਮੇਰੇ ਵੀਰੋ, ਉਹਨਾਂ ਨੇ ਵੀ ਵੱਡੀ ਸਪੋਰਟ ਕੀਤੀ ਹੈ। ਇਹਨੂੰ ਬੈਕ ਪ੍ਰੈਸ ਆਂਦੇ ਹੈ, ਜਿਹੜੀ ਆਹ ਚੋਬਰ ਨੇ ਮਾਰੀ ਹੈ, ਮਾਰੀ ਹੈ, ਇਹਨੂੰ ਬੈਕ ਪ੍ਰੈਸ ਆਂਦੇ ਆ। ਇਹ ਟਾਵੇਂ ਟਾਵੇਂ ਮਾਰਦੇ ਆ, ਪਰ ਇਹ ਤੋਂ ਵੀ ਟਾਵੇਂ ਟਾਵੇਂ ਭੱਜਦੇ ਆ।
ਏ ਆਓ ਵੇਖ, ਆਓ ਵੇਖ, ਆਓ ਵੇਖ ਬਣੀ ਕੀ ਜਾਂਦਾ, ਆਹ ਨਜ਼ਾਰੇ ਵੱਜੇ ਪਏ ਐ, ਜੱਟ ਜਹਾਜ਼ਾਂ ਦੀਆਂ ਚਾਦਰਾਂ ਵਰਗੇ।
ਆ ਬਾਬੂ ਕਹਿੰਦੇ ਸੋਹੀਆਂ ਵਾਲਾ ਮਜੀਠੇ ਤੋਂ ਆਇਆ, ਮਾਝੇ ਵਾਲਾ ਮਾਲਵੇ ਚ ਖੁੱਤੀ ਪਾ ਗਿਆ। ਅਗਲੀ ਰੇਡ ਹੁਣ ਚਾਰ, ਚਾਰਾਂ ਦੇ ਵਿੱਚੋਂ ਇੱਕ ਟੁੱਟ ਕੇ ਲੱਗਿਆ ਭਿੰਡਰਾਂ ਵਾਲਾ ਸੰਦੀਪ।
ਦਰਸ਼ਨ ਦਰਸ਼ਨਾ ਆ ਡਿੱਗਦੀ ਢੈਂਦੀ ਜੀ ਜੀ ਕਹਿੰਦੀ ਵੇ ਝੱਲਾਂ ਸਾਰੇ ਟੱਬਰ ਦੀ ਘੂਰ ਵੇ ਨਾ ਮਾਰ ਜ਼ਾਲਮਾ, ਪੇਕੇ ਤੱਤੜੀ ਦੇ ਦੂਰ ਵੇ ਨਾ ਮਾਰ ਜ਼ਾਲਮਾ।
ਰੁਕੀ ਵੀ
ਕਦੇ ਲੋਕ ਬੋਲੀਆਂ ਦੇ ਵਿੱਚ ਗੱਲ ਹੁੰਦੀ ਹੈ ਬਾਈ ਬਣ ਕੇ ਯਾਰ ਇੱਕ ਪਾਸੇ ਹੋ ਜਾਓ ਕੋਚ। ਹੁਣ ਤਾਂ ਨਾਨਕਸਰ ਵਾਲਾ ਵੀ ਕਲਪ ਗਿਆ।
ਹੈਲੋ, ਖਿਡਾਰੀਆਂ ਤੋਂ ਬਿਨਾਂ ਕੋਈ ਗਰਾਊਂਡ ਵਿੱਚ ਨਾ ਹੋਵੇ ਜੀ। ਖਿਡਾਰੀਆਂ ਤੋਂ ਬਿਨਾਂ ਗਰਾਊਂਡ ਵਿੱਚ ਕੋਈ ਨਾ ਹੋਵੇ, ਚਾਹੇ ਉਹ ਖਿਡਾਰੀਆਂ ਦੇ ਨਾਲ ਕੋਚ ਆਏ ਆ, ਕਿਰਪਾ ਕਰਕੇ ਲਾਈਨ ਤੋਂ ਬਾਹਰ ਰਹਿਣ।
ਦਿਲਪ੍ਰੀਤ ਢੁੱਡੀ ਵਾਲਾ, ਢੁੱਡੀ ਵਾਲਾ, ਢੁੱਡੀ ਵਾਲਾ, ਢੁੱਡੀ ਵਾਲਾ, ਢੁੱਡੀ ਵਾਲਾ।
ਢੁੱਡੀ ਵਾਲਾ, ਢੁੱਡੀ ਵਾਲਾ, ਢੁੱਡੀ ਵਾਲਾ ਤੇ ਮੋਨੂ ਸ਼ਾਦੀ ਹਰੀ ਵਾਲਾ ਵੱਡਾ ਨੰਬਰ ਜੋੜ ਗਿਆ। ਵੱਡਾ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ ਸਾਡੇ ਵੱਡੇ ਭਰਾ ਮਣੀਆਂ ਕੈਨੇਡਾ, ਗੁਰਵਿੰਦਰ ਆਸਟ੍ਰੇਲੀਆ, ਕੇਵਲ ਤਲਵੰਡੀ ਭਗੇਰੀਆਂ ਕੈਨੇਡਾ, ਸਾਰੇ ਵੀਰਾਂ ਦਾ ਵੱਡਾ ਧੰਨਵਾਦ ਹੈ। ਔਰ ਅਗਲੀ ਰੇਡ ਮੁੰਡਾ ਫੇਰ ਆ ਗਿਆ ਹੈ।
ਮਾਝੇ ਵਾਲਾ ਕਹਿੰਦੇ ਮੇਰੇ ਵੀਰੋ ਮੰਗਾ ਆ ਗਿਆ। ਦੂਜੇ ਪਾਸੇ ਜਸ਼ਨ ਤੇ ਮੰਗਾ, ਜਸ਼ਨ ਤੇ ਮੰਗਾ, ਜਸ਼ਨ ਤੇ ਮੰਗਾ, ਜਸ਼ਨ ਲੁਧਿਆਣਾ ਤੇ ਅੰਮ੍ਰਿਤਸਰ,
ਸੋਈਆਂ ਵਾਲਾ, ਲੁਧਿਆਣਾ ਤੇ ਅੰਮ੍ਰਿਤਸਰ, ਲੁਧਿਆਣਾ ਤੇ ਅੰਮ੍ਰਿਤਸਰ ਅੱਜ ਮੁਕਤਸਰ ਚ ਭਿੜਦੇ ਆ।
ਅੰਮ੍ਰਿਤਸਰ ਵੱਲ ਜਾਂਦੇ ਰਾਹੀਓ ਜਾਣਾ ਗੁਰੂਦੁਆਰੇ ਜੀ, ਹਰੀ ਮੰਦਿਰ ਦੇ ਦਰਸ਼ਨ ਕਰਕੇ ਆ ਟੁੱਟ ਜਾਂਦੇ ਦੁੱਖ ਸਾਰੇ ਜੀ। ਹਰੀ ਮੰਦਿਰ ਦੇ ਦਰਸ਼ਨ ਕਰਕੇ ਆ ਟੁੱਟ ਜਾਂਦੇ ਦੁੱਖ ਸਾਰੇ ਵੀ। ਇੱਕ ਅੰਮ੍ਰਿਤਸਰੋਂ ਆਇਆ, ਆ ਮੈਚ ਵੀ ਚੋਟੀ ਦਾ। ਲਓ ਸਾਹਮਣੇ ਕਹਿੰਦੇ ਕਬੱਡੀ ਖੇਡ ਮੈਦਾਨ ਦੇ ਵਿੱਚ
ਗੁਰਜੀਤ ਚੋਟੀਆਂ ਵਾਲਾ, ਗੁਰਜੀਤ ਚੋਟੀਆਂ ਵਾਲਾ, ਉਹ ਮਾਝੇ ਵਾਲਿਆ ਕਰ ਕੁਝ ਨਾ ਕੁਝ ਓਏ, ਜਾਂ ਆਖਦੇ ਫਿਰ ਛੋਟੇ ਇੰਦਰਜੀਤ ਨੂੰ ਦਿਲਪ੍ਰੀਤ, ਦਿਲਪ੍ਰੀਤ, ਪਰ ਆਹ ਕਹਿੰਦੇ ਬਾਬੂ, ਬਾਬੂ ਸੋਹੀਆਂ ਵਾਲਾ, ਬਾਬੂ ਸੋਹੀਆਂ ਵਾਲਾ, ਪਰ ਨੰਬਰ ਰੇਡਰ ਦਾ।
ਬਾਬੂ ਸੋਹੀਆਂ ਵਾਲਾ ਨੰਬਰ ਕਹਿੰਦੇ ਰੇਡਰ ਦੇ ਖਾਤੇ ਹੈ। ਸੱਚੀ ਬੋਲੀ ਬੋਲੀ ਹੈ ਜਗਦੀਪ ਬਰਾੜ ਦੀ ਅੱਖ ਬਾਜ ਵਰਗੀ, ਪਰ ਆਹ ਕਬੱਡੀ ਤੇ ਕੀ ਗੱਲ ਬਣ ਗਈ। ਲਓ ਕਹਿੰਦੇ ਮੇਰੇ ਵੀਰੋ ਕਬੱਡੀ ਦੁਬਾਰ ਤੋਂ ਪੈਣੀ ਆ। ਜਾਫੀਓ ਭਰਾ ਬਣ ਕੇ ਥੋੜਾ ਧਿਆਨ ਦੇ ਨਾਲ, ਇਹ ਕੱਲੀ 65 ਦੇ ਮੈਚ ਨਹੀਂ, ਆਲ ਦੇ ਮੈਚ ਆ, ਇੱਥੇ ਵੇਰ ਵੇਰ ਹੀ ਪੈਣਗੀਆਂ। ਆਹ ਹੈਪੀ ਕਹਿੰਦੇ ਭਗਤ ਦੁਨੀ ਚੰਦ ਦੀ ਧਰਤੀ ਹੈ ਜਿੱਥੇ ਟਰੱਕ ਬਾਹਲੇ ਆ ਮੇਰੇ ਮਿੱਤਰੋ, ਪਰ ਖੁਸ਼ੀ ਚੰਨੂ ਵਾਲੇ ਪਿੰਡ ਦਾ, ਖੁਸ਼ੀ ਚੰਨੂ ਵਾਲੇ ਪਿੰਡ ਦਾ,
ਏ ਏ ਏ ਏ ਏ ਅੱਜ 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 ਨਹੀਂ ਰੁਕਦਾ।
ਬੜੀ ਭੈੜੀ ਹਿੰਡ ਦਾ, ਖੁਸ਼ੀ ਚੰਨੂ ਵਾਲੇ ਪਿੰਡ ਦਾ। ਆਓ ਨੰਬਰ ਕਹਿੰਦੇ ਹੈਪੀ ਮਈਆਂ ਵਾਲੇ ਪਿੰਡ ਦਾ। ਰਾਜਵੀਰ ਹੁਣ ਕਰ ਗੱਲ ਸੁਣਿਆ ਹੈ।
ਅਗਲੀ ਰੇਡ ਮੁੰਡਾ ਕਹਿੰਦੇ ਮੋਨੂ ਸ਼ਾਦੀ ਹਰੀ ਵਾਲਾ ਉਹ ਵਧਿਆ ਹੋਇਆ ਹੈ। ਅੱਜ ਕਹਿੰਦੇ ਚੋਟੀ ਦੀਆਂ ਬਣੀਆਂ। ਉਹ ਦਿਲਪ੍ਰੀਤ ਓਏ ਜੱਫੇ ਲਾਉਣੇ ਪੈਣੇ ਆ, ਜਾਂ ਆਖਦੇ ਹੈਪੀ ਨੂੰ ਸਨੇਰਾਂ ਦਾ ਗਗਨਾ, ਪਰ ਇਹ ਤੋਂ ਟਾਵੇਂ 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 ਟਾਵਿਆਂ ਚੋਂ ਟਾਵਿਆਂ ਚੋਂ ਉਹ ਟਾਵੇਂ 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 ਟਾਵੇਂ।
ਏ ਦਿਲਪ੍ਰੀਤ ਢੁੱਡੀ ਵਾਲਾ, ਜੇ ਤੂੰ ਸਾਡੀ ਨਹੀਂ ਹੋਣਾ ਤਾਂ ਬਿੱਲੋ ਕੋਈ ਗੱਲ ਨਹੀਂ, ਕਿਸੇ ਹੋਰ ਦੀ ਹੋਈ ਤਾਂ ਸਾਨੂੰ ਗੱਲ ਰੜਕੂ।
ਅੱਜ ਕਬਜੇ ਦੀ ਪੈਲੀ ਵਾਂਗੂ
ਓਏ ਡਾਂਗ ਖੜਕੂ, ਅੱਜ ਕਬਜ਼ੇ ਦੀ ਪੈਲੀ ਵਾਂਗੂ ਡਾਂਗ ਖੜਕੂ। ਭੰਗੜੇ ਪੈਂਦੇ ਆ ਮਰਾੜ ਕਲਾਂ ਦੀ ਧਰਤੀ ਤੇ।
ਬਾਕੀ ਜੋ ਵੀ ਹੋਵੇਗਾ ਜੀ।
ਦੇ ਓਨਾ ਚਿਰ ਹੋਲਡ ਜਿਹੜਾ ਨਹੀਂ ਦਿੱਤਾ ਜਾਵੇਗਾ। ਸੋ ਨੋਟ ਕਰ ਲਓ ਭਰਾ, ਜਿਹੜੇ ਵੀਰ ਲਾਈਵ ਵੇਖ ਰਹੇ ਆ, ਅਸ਼ੋਕ ਨੰਬਰ ਚੈੱਕ ਕਰ ਲਾ ਭਰਾ ਬਣ ਕੇ, ਲਾਈਵ ਦੇ ਵਿੱਚ ਮੈਚ ਚਲਾਓ ਭਰਾ ਬਣ ਕੇ। ਰਾਜਵੀਰ, ਕੌਣ ਆ ਗਿਆ?
ਭਿੰਡਰਾਂ ਦਾ ਸੰਦੀਪ ਰੇਡ ਪਾਉਣ ਲਈ ਵਧਿਆ ਹੈ। ਵੱਡੇ ਪ੍ਰਮੋਟਰਾਂ ਦੀ ਧਰਤੀ, ਵੱਡੇ ਖਿਡਾਰੀਆਂ ਦੀ ਧਰਤੀ ਔਰ ਭਿੰਡਰਾਂ ਪਿੰਡ ਦਾ ਨਾਂ ਚੱਲਦਾ ਹੈ। 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਗਿਆਨੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਾ ਕਰਕੇ। ਪਰ ਖੁਸ਼ੀ,
ਖੁਸ਼ੀ ਤੇ ਸੰਦੀਪ, ਖੁਸ਼ੀ ਤੇ ਸੰਦੀਪ, ਖੁਸ਼ੀ ਤੇ ਸੰਦੀਪ ਭਿੰਡਰਾਂ ਵਾਲਿਆਂ ਦੀ ਧਰਤੀ ਹੈ। 21ਵੀਂ ਸਦੀ ਦੇ ਸੰਤ ਮਹਾਨ ਗਿਆਨੀ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ। ਨਹੀਂ ਲੋਕਾਂ ਨੇ ਚੇਤੇ ਰੱਖਿਆ ਭਗਤ ਸਰਾਭੇ ਨੂੰ, ਭੁੱਲ ਗਏ ਕਲਯੁਗ ਲੋਕੀ ਉਹ ਗੁਰੂ ਨਾਨਕ ਬਾਬੇ ਨੂੰ। ਜੇ ਸਿੰਘਾਂ ਨੇ ਕੀਤੀ ਉਦੋਂ ਕੁਰਬਾਨੀ ਨਾ ਹੁੰਦੀ, ਵਿੱਚ ਗੁਲਾਮੀ ਆਪਾਂ ਸਭ ਨੇ ਲੁਕ ਲੁਕ ਰੋਣਾ ਸੀ। ਕਾਸ਼ ਕਿਤੇ ਜੇ ਭਿੰਡਰਾਂ ਵਾਲਾ ਜਿਉਂਦਾ ਰਹਿ ਜਾਂਦਾ, ਫਿਰ ਨੋਟਾਂ ਉੱਤੇ ਅੰਮ੍ਰਿਤਸਰ ਦਾ ਨਕਸ਼ਾ ਹੋਣਾ ਸੀ। ਕਾਸ਼ ਕਿਤੇ ਜੇ ਭਿੰਡਰਾਂ ਵਾਲਾ ਜਿਉਂਦਾ ਰਹਿ ਜਾਂਦਾ। ਮਾਝੇ ਵਾਲਾ ਮੰਗਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚਾਰ ਜਾਫੀ ਹੈ ਮੇਰੇ ਮਿੱਤਰੋ, ਇੱਕ ਪਾਸੇ ਹਰਦੀਪ ਲਾਲ ਬਾਈ ਦੀ ਧਰਤੀ ਦਾ, ਨਾਲ ਜਸ਼ਨ ਵਰਗੇ ਹੈ। ਹੁਣ ਵੇਖਾਂਗੇ ਕੌਣ ਬੱਲੇ ਬੱਲੇ ਕਰਾਵੇਗਾ। ਹੁਣ ਚਾਰਾਂ ਦੇ ਵਿੱਚੋਂ ਆਓ ਸਿੱਖ ਸਰਦਾਰ ਦੀ ਪਾਈ ਹੋਈ ਕਬੱਡੀ, ਕਲਗੀਆਂ ਵਾਲੇ ਪਾਤਸ਼ਾਹ ਦੀ ਮਿਹਰ ਆ ਗੱਭਰੂ ਤੇ। ਕਲਗੀ ਵਾਲਿਆ ਤੇਰੇ ਸਕੂਲ ਅੰਦਰ ਮੈਂ ਸੁਣਿਆ ਲੱਗਦੀ ਫੀਸ ਕੋਈ ਨਾ, ਜਦ ਮੈਂ ਵੇਖਿਆ ਜਾ ਕੇ ਸਕੂਲ ਅੰਦਰ ਪੜ੍ਹਨ ਵਾਲਿਆਂ ਦੇ ਧੜ ਤੇ
ਸੀਸ ਕੋਈ ਨਾ, ਉਹ ਪੜ੍ਹਨ ਵਾਲਿਆਂ ਦੇ ਧੜ ਤੇ ਸੀਸ ਕੋਈ ਨਾ। ਅਗਲੀ ਰੇਡ ਮੋਨੂ ਸ਼ਾਦੀ ਹਰੀ ਵਾਲਾ। ਹੁਣ ਕੌਣ? ਬਾਬੂ, ਬਾਬੂ, ਪਰ ਸਾਹਮਣੇ ਟੈਕਨੀਕਲ ਨੰਬਰ ਰੇਡਰ ਆਪਦੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਅਗਲੀ ਰੇਡ ਆ ਕਹਿੰਦੇ ਮਈਆਂ ਵਾਲੇ ਪਿੰਡ ਤੋਂ ਚੱਲ ਕੇ ਆਉਂਦਾ ਹੈ ਤੇ ਲੋਕਾਂ ਦੇ ਦਿਲਾਂ ਤੇ ਰਾਜ ਕਰਦਾ ਹੈ। ਮੁੰਡਾ ਕਹਿੰਦੇ ਅੱਜ ਦੇ ਸਮੇਂ ਦਾ ਸਿਰੇ ਦਾ ਮੱਲ ਹੈ। ਮਾਝੇ ਦੇ ਸ਼ੋਅ ਮੈਚਾਂ ਤੇ ਵੀ ਇਹਦੇ ਐਕਸ਼ਨ ਕਹਿੰਦੇ ਦੇਖਣਯੋਗ ਹੁੰਦੇ ਆ। ਨਰੋਲ ਪਿੰਡ ਓਪਨ 'ਚ ਵੀ ਸਿਰਾ ਲਾਉਂਦਾ ਹੈ ਮੁੰਡਾ ਕਹਿੰਦੇ ਹੈਪੀ। ਸਾਹਮਣੇ ਜਸ਼ਨ, ਜਸ਼ਨ, ਜਸ਼ਨ ਸੋਹੀਆਂ ਵਾਲਾ, ਇਹ ਭਜਾ ਭਜਾ ਗਿੱਟੇ ਚੱਕਦਾ ਹੈ।
ਜਸ਼ਨ ਸੋਹੀਆਂ ਵਾਲਾ ਏ। ਆ ਲੋਕੀ ਕਹਿੰਦੇ ਤੇ ਕਰਾਈਏ ਅਸੀਂ ਅੱਤ ਬਾਈ, ਕੋਈ ਚੱਕਦਾ ਨਹੀਂ ਸਾਡੇ ਅੱਗੇ ਅੱਖ ਬਾਈ, ਮਿੱਟੀ ਵਿੱਚ ਰੋਲ ਦਿੰਨੇ ਆ। ਜਿਹੜੇ ਤੁਰਦੇ ਨੇ ਹਿੱਕ ਤਾਣ ਤਾਣ ਕੇ, ਉਹ ਪੋਤੜੇ ਫਰੋਲ ਦਿੰਨੇ ਆ। ਜਿਹੜੇ ਤੁਰਦੇ ਨੇ ਹਿੱਕ ਤਾਣ ਤਾਣ ਕੇ, ਆਹ ਪੋਤੜੇ ਫਰੋਲ ਦਿੰਨੇ ਆ। ਮੈਚ ਕਾਹਦਾ ਅੱਗ ਨਿਕਲ ਰਹੀ ਐ, ਮੈਚ ਕਾਹਦਾ ਪਟਾਕੇ ਪੈ ਰਹੇ ਆ ਸੂਰੇ ਵਾਲੀਆ।
ਸਿਰਾ ਹੋਈ ਜਾਂਦਾ ਹੈ, ਸਿਰਾ ਹੋਈ ਜਾਂਦਾ ਹੈ। ਅਗਲੀ ਰੇਡ ਮੁੰਡਾ ਕਹਿੰਦੇ ਫੇਰ ਆ ਗਿਆ ਇਹ ਸਨੇਰਾਂ ਵਾਲਾ, ਸਨੇਰਾਂ ਵਾਲਾ ਗਗਨਾ, ਪਰ ਸਾਹਮਣੇ ਗੁਰਜੀਤ ਚੋਟੀਆਂ ਵਾਲਾ ਇੱਕ ਜਾਨਦਾਰ ਨੰਬਰ ਆਪਦੀ ਟੀਮ ਦੇ ਹਿੱਸੇ ਵਿੱਚ ਜੋੜ ਗਿਆ। ਰਿਲੈਕਸ ਮਾਈਂਡ ਖੇਡਣਾ ਪੈਣਾ ਉਹ ਸਨੇਰਾਂ ਵਾਲਿਆ। ਅਗਲੀ ਰੇਡ ਮੁੰਡਾ ਕਹਿੰਦੇ ਮਾਝੇ ਵਾਲਾ ਆ ਗਿਆ। ਦਿਓਲ ਸਾਹਿਬ, ਚੱਕਿਓ ਮੈਕ।
ਲੈ ਵੀ ਜਿਹੜਾ ਰੀਪਲੇ ਤੇ ਉਹ ਨੰਬਰ ਰੇਡਰ ਨੂੰ ਦੇ ਦਿੱਤਾ ਗਿਆ ਜੀ, ਨੋਟ ਕਰ ਲਿਓ, ਉਹ ਨੰਬਰ ਜਿਹੜਾ ਰੇਡਰ ਨੂੰ ਦੇ ਦਿੱਤਾ ਗਿਆ ਹੈ। ਮਾਝੇ ਵਾਲਾ ਹੈ, ਮੰਗਾ ਕਹਿੰਦੇ ਕਬੱਡੀ ਪਾ ਰਿਹਾ ਹੈ। ਆਹ ਕਹਿੰਦੇ ਵਾਟਾਂ ਦੂਰ ਦੀਆਂ, ਇੱਕ ਪਾਸੇ ਕਹਿੰਦੇ ਕਿੱਥੇ ਮਾਝਾ, ਕਿੱਥੇ ਦੁਆਬਾ, ਕਿੱਥੇ ਮਾਲਵਾ, ਪਰ ਦੂਜੇ ਪਾਸੇ ਆਓ ਮਾਝੇ ਵਾਲਾ ਉੱਡ ਜੂ ਉੱਡ ਜੂ ਕਰਦਾ ਹੈ। ਕਿੰਨੀ ਦੂਰ ਮੰਜ਼ਲਾਂ ਨੇ ਲੱਭਾਂ ਐਡਰੈਸ ਮੈਂ, ਮਾਂ ਦੇ ਕਦਮਾਂ 'ਚ ਰੱਖੂ ਸਕਸੈਸ ਮੈਂ। ਦਿਨ ਰਾਤ ਹੀ ਕਰੂਗਾ ਮੁੰਡਾ ਮਿਹਨਤਾਂ, ਆ ਚਿੱਟਾ ਦਿਨ ਹੀ ਚੜਾਊ ਵੇਖੀ ਰਾਤ ਕਾਲੀ ਨੂੰ। ਉਮਰ ਵਧਾ ਦੇ ਬੇਬੇ ਬਾਪੂ ਦੀ।
ਆਪਾਂ ਵਾਧਾ ਘਾਟਾ ਕਰ ਲਾਂਗੇ ਮੇਰੇ ਵਾਲੀ ਚੋਂ, ਆਪਾਂ ਵਾਧਾ ਘਾਟਾ ਕਰ ਲਾਂਗੇ ਮੇਰੇ ਵਾਲੀ ਚੋਂ। ਉਧਰ ਸਾਡਾ ਨਵੀਂ ਸੰਧੂ ਮੋਤਲੇ ਵਾਲੇ ਵਾਲਾ ਕੈਨੇਡਾ ਦੇ ਸਰੀ ਸ਼ਹਿਰ ਤੋਂ ਜੁੜਿਆ ਹੋਇਆ ਹੈ। ਜਸਵਿੰਦਰ ਸਿੰਘ ਦੇ ਸੁਪੁੱਤਰ ਦੀ ਅੱਜ ਕੱਲ ਚੜ੍ਹਾਈ ਆ ਮੇਰੇ ਮਿੱਤਰੋ, ਮਾਣ ਹੈ ਆਪਣੇ ਸੁਪੁੱਤਰ ਦੇ ਉੱਤੇ। ਅਗਲੀ ਰੇਡ ਮੁੰਡਾ ਕਹਿੰਦੇ ਫੇਰ ਪਾਉਣ ਦੇ ਲਈ ਵਧਿਆ ਹੋਇਆ ਹੈ। ਹੈਪੀ ਹੈਪੀ ਸਾਹਮਣੇ ਉਹੀ ਫੇਰ
ਮਾਰਿਆ ਕਰ ਚੰਦਰਿਆ, ਪਰ ਪੋਲੀਆਂ ਪੋਲੀਆਂ। ਹਾਂ, ਨੰਬਰ ਕਹਿੰਦੇ ਰੇਡਰ ਦੇ ਖਾਤੇ ਜਾ ਜੁੜਿਆ ਹੈ। ਨੰਬਰ ਕਹਿੰਦੇ ਕੋਈ ਗੱਲ ਨਹੀਂ ਹੈਪੀ, ਵਾਹਿਗੁਰੂ ਮਿਹਰ ਕਰੇ। ਸਿਆਣੇ ਹੋ, ਪੁਰਾਣੇ ਹੋ, ਆ ਸ਼ਕਤੀਮਾਨ ਆ ਕਬੱਡੀ ਦਾ ਮੇਰੇ ਮਿੱਤਰੋ। ਆਓ ਸਿਕੰਦਰ ਕਹਿੰਦੇ ਕਬੱਡੀ ਪਾ ਰਿਹਾ ਜਲਾਲ ਵਾਲਾ ਹੈ।
ਹੈਲੋ ਹੈਲੋ
ਸੁੱਖੀ ਦਾ, ਭਗਤੇ ਵਾਲੇ ਦਾ, ਲੱਖੇ ਬਰਾੜ ਕੰਧ ਵਾਲੇ ਦਾ ਤੇ ਵਾੜੇ ਭਾਈਕੇ ਵਾਲੇ ਕੌਰੇ ਜਗਮਗ ਦਾ ਜਿਹੜਾ ਉਹ ਸਨਮਾਨ ਇਸ ਵੇਲੇ ਕੀਤਾ ਜਾ ਰਿਹਾ ਹੈ ਤੇ ਅਸ਼ੋਕ ਸ਼ਰਮਾ ਜੈਤੋ ਵਾਲਾ ਹੈ। ਇਹਨਾਂ ਰੈਫਰੀਆਂ ਨੂੰ।
ਹੈਲੋ।
ਹਾਂਜੀ ਬਾਈ ਜੀ,
ਆ ਅਗਲੇ ਸਾਲ ਟੂਰਨਾਮੈਂਟ ਦੇ ਉੱਤੇ ਇੱਕ ਨਵੀਂ ਖੁਸ਼ੀ ਆ। ਸਾਡੇ ਛੋਟੇ ਵੀਰ ਲੱਭੂ ਅਤੇ ਸੱਬੂ ਸਾਈਪਰਸ ਯੂਰਪ 'ਚ ਗਏ ਨੇ। ਉਹਨਾਂ ਦੇ ਡੈਡੀ ਵੱਲੋਂ ਐਲਾਨ ਕੀਤਾ, ਜਿਹੜਾ ਵੀ ਲੋੜਵੰਦ ਖਿਡਾਰੀ ਹੋਇਆ ਉਹਨੂੰ ਵਾਸ਼ਿੰਗ ਮਸ਼ੀਨ ਦਿੱਤੀ ਜਾਵੇਗੀ ਉਹਨਾਂ ਵੱਲੋਂ।
ਕਿਆ ਬਾਤ ਹੈ। ਇੱਕ ਵਾਰੀ ਬਾਈ ਫੇਰ ਨਾਮ ਬੋਲ ਦਿਓ ਯਾਰ ਦੁਬਾਰਾ।
ਤਾੜੀਆਂ ਮਾਰ ਦਿਓ ਉਹਨਾਂ ਦੇ ਨਾਂ ਤੇ। ਲੱਭੂ ਤੇ ਸੱਬੂ ਦੋਨੇ ਸਕੇ ਭਰਾ ਸਾਈਪਰਸ ਯੂਰਪ ਦੇ ਵਿੱਚ ਗਏ ਨੇ। ਉਹਨਾਂ ਦਾ ਡੈਡੀ ਲੱਖਾ ਸਿੰਘ ਮਿਸਤਰੀ ਜੋ ਠੇਕੇਦਾਰ ਦਾ ਕੰਮ ਕਰਦਾ, ਉਹਨਾਂ ਵੱਲੋਂ ਬੇਨਤੀ ਹੈ ਜਿਹੜੇ ਲੋੜਵੰਦ ਖਿਡਾਰੀ ਵੀਰ ਹੋਇਆ ਉਹਨੂੰ ਵਾਸ਼ਿੰਗ ਮਸ਼ੀਨ ਦਿੱਤੀ ਜਾਏਗੀ, ਲੀੜੇ ਧੋਣ ਵਾਲੀ ਮਸ਼ੀਨ।
ਬਹੁਤ ਬਹੁਤ ਧੰਨਵਾਦ ਹੈ ਸਾਡੇ ਯੂਰਪ ਵਾਲੇ ਭਰਾਵਾਂ ਦਾ, ਸਾਡੇ ਲੱਭੂ ਤੇ ਸ਼ੱਬੂ ਬਾਈ ਜੀ। ਲੋੜਵੰਦ ਪਰਿਵਾਰ ਦੇ ਖਿਡਾਰੀ ਨੂੰ ਜਿਹੜੀ ਵਾਸ਼ਿੰਗ ਮਸ਼ੀਨ ਦਿੱਤੀ ਜਾਣੀ ਹੈ। ਸਾਹੋਕਾ ਵਾਲਾ ਹੋ ਨੇੜੇ, ਸਾਹੋਕਿਆ ਵਾਲਿਆ।
ਸਿਰਾ ਸਿਰਾ ਸਿਰਾ। ਇਹ ਬਾਬੂ ਹੈ ਸੋਹੀਆਂ ਵਾਲਾ, ਇਹ ਮਜੀਠੇ ਇਲਾਕੇ ਤੋਂ ਚੱਲ ਕੇ ਆਇਆ ਹੈ, ਅੰਮ੍ਰਿਤਸਰੀਆ ਮਾਝੇ ਵਾਲਾ। ਪਰ ਆ ਵੀ ਮੁੰਡਾ ਕਹਿੰਦੇ ਜੀਰੇ ਇਲਾਕੇ ਤੋਂ ਅੱਗੇ ਮਾਝਾ ਸ਼ੁਰੂ ਹੋ ਜਾਂਦਾ ਹੈ ਜਦ ਮਖੂ ਟੱਪ ਜਾਂਦੇ ਆ, ਇਹਦਾ ਜੀਰੇ ਲਾਗੇ ਮਈਆਂ ਵਾਲਾ ਪਿੰਡ ਹੈ। ਹੈਪੀ ਰੇਡ ਤੇ ਦੂਜੇ ਪਾਸੇ ਕਾਸ਼ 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 ਮਹਿਮੇ ਵਾਲਾ, ਮਹਿਮੇ ਵਾਲਾ।
ਕਾਸ਼ ਮਹਿਮੇ ਵਾਲਾ, ਕਾਸ਼ ਮਹਿਮੇ ਵਾਲਾ, ਇਹ ਗੋਨੇ ਵਾਲੇ ਮੰਡੀ ਦੇ ਕੋਲੋਂ ਚੱਲ ਕੇ ਆਇਆ ਮੇਰੇ ਵੀਰੋ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਦਾਤਣ ਕਰਕੇ ਧਰਤੀ 'ਚ ਗੱਡੀ ਤੇ ਲੱਖੀ ਜੰਗਲ ਪੈਦਾ ਹੋ ਗਿਆ। ਇਹ ਲੱਖੀ ਜੰਗਲ ਗੁਰਦੁਆਰੇ ਕੋਲੋਂ ਚੱਲ ਕੇ ਆਇਆ ਹੈ। ਇਹ ਅੰਮ੍ਰਿਤ ਨਾਥਿਆਣੇ ਦੇ ਪਿੰਡਾਂ ਦੇ ਕੋਲੋਂ ਚੱਲ ਕੇ ਆਇਆ ਹੈ। ਆਕਾਸ਼ ਮਹਿਮੇ ਸਰਜੇ ਵਾਲਾ ਹੈ। ਸੱਤ ਮਹਿਮੇ ਪੈਂਦੇ ਆ ਮੇਰੇ ਵੀਰੋ ਗੋਨਿਆਣੇ ਦੇ ਕੋਲੇ। ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਤੇ ਬੋਲ ਸਾਹੋਕੇ ਵਾਲੇ ਦੇ ਵਾਰੀ ਵਾਰੀ ਸੈੱਟ ਖਿਲਾਰ ਲੈਂਦੇ ਆ।
ਅਗਲੀ ਰੇਡ, ਅਗਲੀ ਰੇਡ 51 31 ਦਿੱਤਾ ਜਾਣਾ ਦਿਓਲ ਸਾਹਿਬ।
ਭੁਲੇਖੇ ਤੇ ਰੇਡਰਾਂ ਨੂੰ ਪੈਣਾ ਹੀ ਹੈ। ਅਗਲੀ ਰੇਡ ਮੁੰਡਾ ਕਹਿੰਦੇ ਫੇਰ ਪਾਉਣ ਦੇ ਲਈ ਵਧਿਆ ਹੋਇਆ ਹੈ। ਸ਼ਾਦੀ ਹਰੀ ਪਿੰਡ ਆ ਮੋਨੂ ਦਾ। ਅੱਜ ਆਹ ਮੁੰਡੇ ਦੀਆਂ ਰੇਡਾਂ ਕਿਵੇਂ ਲੱਗੀਆਂ? ਇੱਕ ਵਾਰੀ ਯਾਰ ਮੋਨੂ ਲਈ ਵੀ ਮਾਰੋ ਤਾੜੀਆਂ ਜ਼ੋਰਦਾਰ। ਸਿਰੇ ਦੀਆਂ ਰੇਡਾਂ ਪਾ ਗਿਆ। ਜੱਫੇ ਤੇ ਵੱਡੇ ਵੱਡਿਆਂ ਨੂੰ ਲੱਗ ਜਾਂਦੇ ਆ, ਜੱਫੇ ਤੇ ਵੱਡੇ ਵੱਡਿਆਂ ਨੂੰ, ਪਰ ਇਹਦੇ ਧੱਕੇ, ਇਹਦੇ ਧੱਕੇ, ਇਹਦੇ ਧੱਕੇ। ਵਾਹ ਉਹ ਸ਼ਾਦੀ ਹਰੀ ਵਾਲਿਆ, ਨੰਬਰ ਜਿਹੜਾ ਆਪਦੀ ਟੀਮ ਦੇ ਹਿੱਸੇ ਜੋੜ ਗਿਆ। ਅਗਲੀ ਰੇਡ ਮੰਗਾ ਰਮਦਾਸ ਵਾਲਾ ਆ ਗਿਆ ਦਿਓਲ ਸਾਹਿਬ।
ਮੰਗਾ ਰਮਦਾਸ ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। 14 ਤੇ 17.5 ਦਾ ਜਿਹੜਾ ਫਰਕ ਮੇਰੇ ਮਿੱਤਰੋ, ਆਓ ਵੇਖੀਏ ਸਾਹਮਣੇ 17.5 ਕਿਹਦੇ ਹੈ, 14 ਕਿਹਦੇ ਹੈ। ਇਹ ਤੇ ਕਹਿੰਦੇ ਮੇਰੇ ਵੀਰੋ ਜਾਂ ਤੇ ਲਾਈਵ ਵੇਖਣ ਵਾਲੇ ਜਾਣਦੇ ਆ ਤੇ ਜਾਂ ਪੁਆਇੰਟਾਂ ਵਾਲਾ ਨਾਨਕਸਰ ਵਾਲਾ ਬਾਬਾ ਜਾਣਦਾ ਹੈ।
ਹੁਣ ਤੇ ਫਿਰ 15 ਤੇ
17 ਹੋ ਗਏ, 17 ਹੋ ਗਏ ਮੇਰੇ ਮਿੱਤਰੋ।
15 ਤੇ ਤੇ ਜੱਫੇ ਦਾ ਫਰਕ ਆ ਓਏ ਦਿਲਪ੍ਰੀਤ ਓਏ। ਉਹ ਮਜੀਠੇ ਵਾਲੇ ਨੇ ਤੇ ਜਿਹੜਾ ਕੁਝ ਕਰਨਾ ਸੀ ਕਰਤਾ, ਮਜੀਠੇ ਵਾਲੇ ਨੇ ਤੇ ਜਿਹੜਾ ਕੁਝ ਕਰਨਾ ਸੀ ਕਰਤਾ ਮਜੀਠੇ ਵਾਲੇ ਨੇ ਤੇ।
ਸਿਕੰਦਰ ਸ਼ਕਤੀਮਾਨ ਕਬੱਡੀ ਦਾ, ਸਿਕੰਦਰ ਜਲਾਲ ਵਾਲਾ, ਓ ਦਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਆਹ ਵੇਖ ਗੋਰਖਾ ਉੱਡਦੀ ਆ ਫੁਲਕਾਰੀ। ਇੱਕ ਪਾਸੇ ਕਹਿੰਦੇ ਮੇਰੇ ਵੀਰੋ ਪਾਈ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ, ਮਾਲੀ ਹਰੀਨੋ ਵਾਲਿਆ ਹੋ ਜਾ ਪਾਸੇ, ਜਾਫੀ ਚਾਰ ਨੇ, ਜਾਫੀ ਚਾਰ ਨੇ, ਨੰਬਰ ਥੋੜੇ, ਫਰਕ ਥੋੜਾ।
ਸੰਦੀਪ ਤੇ ਜਸ਼ਨਾ, ਸੰਦੀਪ ਤੇ ਜਸ਼ਨਾ, ਸੰਦੀਪ ਤੇ ਜਸ਼ਨਾ, ਜਸ਼ਨ ਤੇ ਸੰਦੀਪ, ਸੋਹੀਆਂ ਤੇ ਭਿੰਡਰ, ਭਿੰਡਰ ਤੇ ਸੋਹੀਆਂ, ਪਰ ਅੱਜ ਭਿੰਡਰਾਂ ਵਾਲਾ, ਉਹ ਭਿੰਡਰਾਂ ਵਾਲੇ ਦਾ ਕੰਮ ਕਿਵੇਂ ਲੱਗਿਆ ਮੁੰਡਿਓ ਫਿਰ ਸਿਰਾ।
ਸੰਦੀਪ ਦੇ ਜਸ਼ਨਾ, ਪਿੰਡਰ ਤੇ ਸੋਈਆਂ, ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ, ਸਿਰਾ ਹੋਈ ਜਾਂਦਾ ਕਹਿੰਦੇ ਮਰਾੜ ਕਲਾਂ ਦੇ ਵਿੱਚ। ਲਓ ਸਾਹਮਣੇ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਗੱਭਰੂ ਫੇਰ ਤਿਆਰ ਬਰ ਤਿਆਰ ਹੈ। ਢੁੱਡੀ ਵਾਲਿਆ ਓਏ ਉਹੀ ਛੇੜਦੇ ਆ, ਉਹੀ ਛੇੜਦੇ ਆ, ਉਹੀ ਛੇੜਦੇ ਆ, ਉਹੀ ਛੇੜਦੇ ਆ।
ਏ ਕਬੱਡੀ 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 ਕਬੱਡੀ। ਇਹਦੇ ਨਾਲ ਮੋਦੀ ਇਹਦਾ ਕੋਈ ਪੁਰਾਣਾ ਵੈਰ ਲੱਗਦਾ ਹੈ।
ਏ
ਆ ਰੇਡ ਮਾਝੇ ਵਾਲਾ ਆ ਗਿਆ, ਮਾਝੇ ਵਾਲਾ ਆ ਗਿਆ। ਹੁਣ ਕੌਣ ਬੱਲੇ ਬੱਲੇ ਕਰਾਵੇਗਾ? ਚਾਰ ਨੇ, ਇੱਕ ਅੱਧੇ ਜੱਫੇ ਦਾ ਫਰਕ ਓਏ ਮਾਝੇ ਵਾਲਿਆ, 31,000 ਦੇ ਨੇੜੇ ਹੋ ਜਾਓਗੇ ਜੇ ਜੱਫਾ ਲੱਗ ਗਿਆ। ਚੰਨੋ ਵਾਲਿਆ 31,000 ਦੇ ਲਾਗੇ ਹੋ ਜਾਓਗੇ।
31,000 ਦੇ, 31,000 ਦੇ ਆ ਬਣ ਗਿਆ ਜਹਾਜ਼ ਮੇਰੇ ਮਿੱਤਰੋ।
ਜੋ ਬੋਲੇ ਸੋ ਨਿਹਾਲ। ਦੂਜਾ ਸੈਮੀ ਸਮਾਪਤ।
ਦੂਜਾ ਸੈਮੀ ਸਮਾਪਤ, ਇੱਕ ਮੈਚ ਬਾਕੀ ਅੱਜ ਦੇ ਦਿਨ ਦਾ ਫਾਈਨਲ।
ਲੈ ਵੀ ਨੰਬਰ ਜਿਹੜੇ ਸਾਂਝੇ ਕਰਾਂਗੇ।